ਰਣਜੀਤ ਕੌਰ, ਕੋਟ ਬੁੱਢਾ, ਜ਼ਿਲ੍ਹਾ ਤਰਨਤਾਰਨ।
ਜਿਸ ਤਰ੍ਹਾਂ ਰੈਲੀ ਕੀਤੀ ਗਈ ਆ ਬੀਬੀਆਂ ਦੀ, ਕਿਸ ਤਰ੍ਹਾਂ ਦਾ ਹੁੰਗਾਰਾ ਵੇਖਣ ਨੂੰ ਮਿਲਿਆ?
ਵੀਰ ਜੀ ਵੇਖੋ, ਕੀ ਆਂਹਦੇ ਹੁੰਦੇ, ਮਰਦੀ ਨੇ ਅੱਕ ਚੱਬਿਆ। ਇਹ ਕਿਤੇ ਜੀ ਨਹੀਂ ਕਰਦਾ ਵੀਰਾਂ ਦਾ ਵੀ ਅੱਜ ਬੀਬੀਆਂ ਵੀ ਘਰਾਂ ਤੋਂ ਨਿਕਲਣ। ਜਨਾਨੀ ਤੇ ਸਿਰਫ ਸੀਮਤ ਚੁੱਲ੍ਹੇ ਦੇ ਨਾਲ ਆ, ਕਿਉਂਕਿ ਉਹਦਾ ਹੁੰਦਾ ਚੌਂਕਾ, ਚੌਂਕਾ ਸਾਂਭਣਾ। ਅੱਜ ਸਾਨੂੰ ਬੀਬੀਆਂ ਨੂੰ ਮਜਬੂਰ ਹੋਣਾ ਪਿਆ, ਕਿਉਂਕਿ ਸਾਡੇ ਘਰ ਘਰ ਨੌਜਵਾਨ ਬੱਚੇ ਨਸ਼ਿਆਂ ਦੀ ਇਹ ਭੇਟ ਚੜ੍ਹ ਰਹੇ ਨੇ। ਘਰ ਘਰ ਸਾਡੀਆਂ ਨੌਜਵਾਨ ਧੀਆਂ ਰੰਡੀਆਂ ਹੋ ਰਹੀਆਂ ਨੇ। ਘਰ ਘਰ ਸਾਡੇ ਬੱਚੇ, ਇੱਕ ਇੱਕ ਬੱਚਾ ਸਾਡਾ ਨਸ਼ੇ ਦੀ ਭੇਟ ਚੜ੍ਹਿਆ। ਪਹਿਲਾਂ ਸਾਨੂੰ ਅਕਾਲੀਆਂ ਨੇ ਬਾਗ ਲਾ ਦਿੱਤੇ ਤੇ ਕਾਂਗਰਸਾਂ ਨੇ ਪਾਣੀ ਪਾ ਦਿੱਤਾ ਤੇ ਰੱਜ ਰੱਜ ਕੇ ਸਪਰੇਅ ਕਰ ਦਿੱਤੀ ਵੀ ਬਾਗ ਕਿਤੇ ਮੋਇਆ ਨਾ ਹੋ ਜੇ। ਉਹ ਤੋਂ ਬਾਅਦ ਆ ਗਈ ਭਗਵੰਤ ਮਾਨ ਸਰਕਾਰ, ਜਿਹਦਾ ਅਸੀਂ ਬਦਲਾਅ ਲਿਆਉਣਾ ਚਾਹੁੰਦੇ ਹਾਂ। ਉਹਨਾਂ ਵੀ ਸਾਨੂੰ ਕੁਝ ਨਹੀਂ ਸੋਚਿਆ। ਉਹਨਾਂ ਵੀ ਜਰਾ ਜਿੰਨਾ ਬਦਲਾਅ ਉਹਨੇ ਜ਼ਰੂਰ ਲਿਆਂਦਾ, ਆਪਦਾ ਵਿਆਹ ਜ਼ਰੂਰ ਕਰਵਾ ਲਿਆ, ਪਰ ਸਾਡੇ ਬੱਚਿਆਂ ਬਾਰੇ ਕੁਝ ਨਹੀਂ ਸੋਚਿਆ। ਸਾਡੀ ਜਿਹੜੀ ਆਉਣ ਵਾਲੀ ਹੋਂਦ ਆ, ਸਾਰੀ ਸਰਕਾਰਾਂ ਖਤਮ ਕਰੀ ਜਾਂਦੀਆਂ। ਅੱਗੇ ਅੱਤਵਾਦ ਸੀ, ਹੁਣ ਨਸ਼ਾ ਵਾੜ ਕੇ ਤੇ ਸਾਡਾ ਸਾਰਾ ਪੰਜਾਬ ਜਿਹੜਾ ਤਬਾਹ ਕਰੀ ਜਾ ਰਹੀ ਹੈ ਸਰਕਾਰਾਂ। ਇੱਕ ਇੱਕ ਬੱਚਾ ਅਸੀਂ ਆਪਦੇ ਬਾਹਰ ਭੇਜੀ ਜਾਂਦੇ ਆ ਤੇ ਇੱਥੇ ਜਿਹੜਾ ਵਾ ਆ ਕੋਈ ਸਮਾਂ ਆ ਗਿਆ, ਜੇ ਅੱਜ ਅਸੀਂ ਰੋਕ ਨਾ ਲਾਈ, ਇਹ ਬੀਬੀਆਂ ਨੇ ਮੀਟਿੰਗਾਂ ਨਾ ਪਿੰਡਾਂ 'ਚ ਕੀਤੀਆਂ ਤੇ ਭਈਆਂ ਨੇ ਆਣ ਕੇ ਸਾਡਾ ਸਾਰਾ ਜਿਹੜਾ ਬਿਹਾਰ ਦਿਆਂ ਨੇ ਪੰਜਾਬ ਸਾਰਾ ਸਾਂਭ ਲੈਣਾ। ਇਹ ਸਰਕਾਰਾਂ ਦੀਆਂ ਸਾਰੀਆਂ ਜਿਹੜੀਆਂ ਸ਼ੈਤਾਨੀਆਂ ਤੇ ਇਹ ਸਾਰੇ ਚਲਾਕੀਆਂ ਨੇ ਤੇ ਤੁਹਾਨੂੰ ਪਤਾ ਵੱਧ ਤੋਂ ਵੱਧ ਜਿਹੜੀ ਵੀ ਸਰਕਾਰ ਆਉਂਦੀ, ਬੁੱਚੜ ਸਰਕਾਰ ਵੱਧ ਤੋਂ ਵੱਧ ਹੀ ਆਉਂਦੀ ਆ। ਭਗਵੰਤ ਮਾਨ ਵੀ ਇੱਕ ਮਦਾਰੀ ਆ, ਮਦਾਰੀ ਦੀ ਤਰ੍ਹਾਂ ਨੱਚੀ ਜਾਂਦਾ। ਪੰਜਾਬ ਨੂੰ ਇਹਨੇ ਵੀ ਕੁਝ ਨਹੀਂ ਦਿੱਤਾ। ਅਸੀਂ ਇਹਨੂੰ ਇੱਕ ਇਹ ਦੇਣਾ ਚੈਲੰਜ ਕਰਨਾ ਚਾਹੁੰਦੇ ਆ ਕਿ ਤੂੰ ਨਸ਼ਾ 2.5 ਸਾਲਾਂ 'ਚ ਨਹੀਂ ਬੰਦ ਕਰ ਸਕਿਆ, ਤੂੰ ਕੁਝ ਨਹੀਂ ਕਰੇਂਗਾ। ਇਹ ਨਸ਼ੇ ਹੁਣ ਖੁਦ ਪਿੰਡ ਦੀਆਂ ਬੀਬੀਆਂ ਪੰਚਾਇਤਾਂ ਬਣ ਕੇ, ਕਮੇਟੀਆਂ ਬਣ ਕੇ ਨਸ਼ੇ ਖੁਦ ਆਪ ਬੰਦ ਕਰਨਗੀਆਂ। ਉਹ ਦਿਨ ਦੂਰ ਨਹੀਂ ਹੋਣਗੇ ਜਿੰਨਾ ਦਿਨਾਂ ਵਿੱਚ ਨਸ਼ੇ ਵਾਲਿਆਂ ਨੂੰ, ਸੌਦਾਗਰਾਂ ਨੂੰ ਫੜ ਫੜ ਕੇ ਜੇਲ੍ਹਾਂ ਵਿੱਚ ਬੰਦ ਕਰਾਂਗੇ ਤੇ ਨਸ਼ਾ ਬੰਦ ਕਰਵਾਵਾਂਗੇ। ਇੰਨਾ ਕੁਝ ਕਹਿੰਦੀ ਹੋਈ ਖਿਮਾ ਦੀ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੁਲਵਿੰਦਰ ਕੌਰ, ਵਲੀਪੁਰ, ਤਰਨਤਾਰਨ ਜ਼ਿਲ੍ਹਾ।
ਜਿਹੜੀ ਅੱਜ ਰੈਲੀ ਕੀਤੀ ਗਈ ਹੈ ਆਪਣੀ, ਕੀ ਮਕਸਦ ਹੈ?
ਇਹ ਸਾਡਾ ਮਕਸਦ ਹੈ ਜੀ, ਵੇਖੋ, ਸਾਡੇ ਤੇ ਜਿਹੜੇ ਕਾਨੂੰਨ ਜਿਹੜੇ ਆ ਤਾਰੇ ਆ, ਮਤਲਬ ਸਾਡੇ ਤੇ ਪਾਤੇ ਆ ਹੈ। ਪਹਿਲਾਂ ਤੇ ਆਰਡੀਨੈਂਸ ਸੀਗੇ ਤੇ ਉਹ ਅਸੀਂ ਚਲੋ ਇਹਨਾਂ ਰੱਦ ਤੇ ਨਹੀਂ ਕੀਤੇ ਤੇ ਪਰ ਮਨਾਏ ਸੀ, ਮੰਨੀਆਂ ਹੋਈਆਂ ਸ਼ਰਤਾਂ ਜਿਹੜੀਆਂ ਉਹ ਵੀ ਸਾਡੀਆਂ ਨਹੀਂ ਪੂਰੀਆਂ ਕੀਤੀਆਂ। ਬਾਕੀ ਸਾਡੇ MSP ਆ, ਉਹ ਸਾਡੇ ਮੁੱਦੇ ਆ, ਉਹ ਸਾਡੀਆਂ ਜਿਹੜੇ ਰੇਟ ਆ ਸਾਡੀਆਂ ਫਸਲਾਂ ਦੇ, ਚੌਵੀਆਂ ਫਸਲਾਂ ਦਾ ਸਾਨੂੰ ਨਹੀਂ ਮਿਲ ਰਿਹਾ। ਸਾਡੇ ਉਲਟ ਵੇਖੋ ਜੀ, ਜੇ ਪਾਕਿਸਤਾਨ ਨੂੰ ਨਹੀਂ ਸਾਡਾ ਪ੍ਰਦੂਸ਼ਣ ਚੜ੍ਹਦਾ ਤੇ ਜਿਹੜਾ ਨੇੜੇ ਆ ਤੇ ਦਿੱਲੀ ਨੂੰ ਸਾਡਾ ਪ੍ਰਦੂਸ਼ਣ ਕਿੱਧਰ ਚਲ ਜਾਂਦਾ? ਇਹ ਸਾਰਾ ਇਹਨਾਂ ਦਾ ਟੁਚਰ ਆ, ਇਹ ਝੂਠ ਬੋਲਦੇ ਆ। ਇਹਨਾਂ ਦੀ ਆਪਣੀ ਇੰਨੀ ਕੁ ਟਰਾਂਸਪੋਰਟ ਜਿਹੜੀ ਆ ਉਹ ਵੱਧ ਗਈ ਆ, ਕਿਉਂਕਿ ਉਹਦੇ ਕਾਰਨ ਇਹਨਾਂ ਦਾ ਪ੍ਰਦੂਸ਼ਣ ਹੁੰਦਾ ਵਾ। ਆਪੇ ਹੀ ਆਪਣੇ ਦੇ ਵਿੱਚ ਆਪ ਸੜੀ ਜਾਂਦੇ ਆ ਤੇ ਨਾਂ ਇਹ ਪੰਜਾਬ ਦਾ ਲਾਈ ਜਾਂਦੇ, ਪੰਜਾਬ ਨੂੰ ਬਰਬਾਦ ਕਰਨ ਕਰਕੇ ਨਾਂ ਲਾਉਂਦੇ ਪਏ ਆ। ਪਹਿਲਾਂ ਤੇ ਇਹਨਾਂ ਨੇ ਅੱਜ ਤੋਂ 40 ਸਾਲ ਪਹਿਲਾਂ ਹਰੀ ਕ੍ਰਾਂਤੀ ਲਿਆਂਦੀ, ਜਿਹੜੀ ਅਮਰੀਕਾ ਦੀ ਫੇਲ ਹੋਈ ਸੀ, ਉੱਥੋਂ ਦੀਆਂ ਫੇਲ ਹੋਈਆਂ ਦਵਾਈਆਂ ਇੱਥੇ ਲੈ ਆਂਦੀਆਂ ਤੇ ਫਿਰ ਸਾਨੂੰ ਝੋਨੇ ਲਵਾਤੇ। ਸਾਡੀ ਤੇ ਫਸਲ ਹੀ ਨਹੀਂ ਸੀ, ਨਾ ਸਾਡਾ ਅਸੀਂ ਚੌਲ ਲੋਕ ਖਾਂਦੇ ਆ, ਸਾਡੀ ਤੇ ਕਣਕ ਫਸਲ ਹੀ, ਸਾਡੀਆਂ ਰਲਵੀਆਂ ਫਸਲਾਂ ਸੀ, ਜੋ ਤੁਹਾਨੂੰ ਪਤਾ ਦਾਲਾਂ ਦੂਲਾਂ, ਮੱਕੀ, ਝੋਨਾ ਆ, ਦੂਜਾ ਆਪਣੇ ਕਮਾਦ ਆਦਿ, ਇਹ ਸਾਡੀਆਂ ਫਸਲਾਂ ਹੀ। ਸਾਡੀਆਂ ਇਹਨਾਂ ਫਸਲਾਂ ਨੂੰ ਪਿੱਛੇ ਕੀਤਾ ਗਿਆ। ਸਾਨੂੰ ਵੰਨ ਸੁਵੰਨੇ ਬੀਜ ਲਿਆ ਕੇ ਤੇ ਕਿਸਾਨੀ ਨੂੰ ਇੱਕ ਕ੍ਰਾਂਤੀ, ਹਰੀ ਕ੍ਰਾਂਤੀ ਦਾ ਨਾਮ ਦੇ ਕੇ ਇਹਨਾਂ ਨੇ ਸਾਨੂੰ ਡੋਬਿਆ ਅੱਜ ਤੱਕ। ਵੇਖੋ ਜੀ, ਇਹ ਪਾਣੀ ਇੰਨਾ ਥੱਲੇ ਚਲੇ ਗਿਆ। ਮੈਂ ਮੰਨਦੀ ਹਾਂ ਕਿ ਸਾਨੂੰ ਇਹ ਆਰੋਪ ਲਾਉਂਦੇ, ਝੋਨਾ ਲਾਉਂਦੇ ਤਾਂ ਪਾਣੀ ਥੱਲੇ ਚਲੇਗਾ। ਜਦੋਂ ਰਾਜੀਵ ਗਾਂਧੀ ਸੀ, ਉਹਨੇ ਸਫੈਦਾ ਲਵਾਤਾ ਸੀ, ਉਹਦੇ ਸਫੈਦਿਆਂ ਨੇ ਪਾਣੀ ਥੱਲੇ ਲੈ ਗਏ ਸਾਡਾ। ਸਾਡਾ ਪਾਣੀ ਖਰਾਬ, ਸਾਡਾ ਪ੍ਰਦੂਸ਼ਣ ਖਰਾਬ, ਸਾਡਾ ਸਭ ਕੁਝ, ਸਾਡੇ ਕੋਲ ਦਾਇਰੇ ਸਾਰੇ ਖੋਹ ਲਏ ਆ। ਇਹ ਹੁਣ ਮੋਦੀ ਨੇ ਆਪਣਾ ਜੋ ਵੀ ਸਾਡੇ ਦਾਇਰੇ ਦੂਜਾ ਹੈਗੇ ਸੀ ਸਰਕਾਰੀ, ਸਾਰੇ ਉਹ ਕਾਰਪੋਰੇਟ ਘਰਾਣਿਆਂ ਨੂੰ ਵੇਚ ਦਿੱਤੇ ਆ। ਤੇ ਸਾਡੇ ਮਕਸਦ ਜਿਹੜੇ ਬਹੁਤ ਜ਼ਿਆਦੇ ਆ, ਇੱਕ ਨਹੀਂ ਹੈਗਾ, ਸਾਡੇ ਬਹੁਤ ਜ਼ਿਆਦੇ ਮਕਸਦ ਆ।
ਕਿਸ ਤਰ੍ਹਾਂ ਦਾ ਇਕੱਠ ਵੇਖਣ ਨੂੰ ਮਿਲਿਆ ਬੀਬੀਆਂ ਦਾ?
ਵੇਖੋ ਜੀ, ਬੀਬੀਆਂ ਦਾ ਬੜੀ ਅਸੀਂ ਮਿਹਨਤ ਕੀਤੀ ਆ ਬੀਬੀਆਂ ਦੀ। ਘੱਟੋ ਘੱਟ ਨਹੀਂ ਅਸੀਂ 100 100, 75 75, ਕਿਸੇ ਬੰਨੇ 125 ਵੀ ਆਈਆਂ। ਇੱਦਾਂ ਬੀਬੀਆਂ ਅਸੀਂ ਬੀਬੀਆਂ ਦਾ ਇਕੱਠ ਕਰਕੇ ਇੱਥੇ ਲੈ ਕੇ ਆਏ ਆ ਤੇ ਬਹੁਤ ਵੱਡਾ ਹੁੰਗਾਰਾ ਮਿਲਿਆ ਵਾ। ਜਦੋਂ ਸਾਨੂੰ ਕੰਗਣਾ ਵਰਗੇ ਕਹਿੰਦੇ ਆ ਤੇ ਬੀਬੀਆਂ ਜਿਹੜੀਆਂ ਵਾ ਇਹ ਆਈਆਂ ਵਾ 100-100 ਰੁਪਈਏ ਤੇ, ਠੀਕ ਹੈ ਨਾ, ਉਹਨੂੰ ਕੰਗਣਾ ਨੂੰ ਦਿਖਾਲਣਾ ਚਾਹੁੰਦੇ ਆ। ਹੁਣ ਵੇਖ ਕੰਗਣਾ, ਸਾਡੀਆਂ ਕਿੰਨੀਆਂ ਮਾਵਾਂ ਭੈਣਾਂ ਇੱਥੇ ਬੈਠੀਆਂ, ਇਹਨਾਂ ਨੂੰ 100-100 ਰੁਪਈਆ ਕੌਣ ਵੰਡੂਗਾ? ਹਾਂ, ਇਹ ਤੇਰੇ ਮੋਦੀ ਨੇ ਵੰਡਣਾ 100-100 ਰੁਪਈਆ? ਜਿਹੜਾ 100-100 ਰੁਪਈਏ ਦਾ ਤੁਸੀਂ ਕਹਿੰਦੀਆਂ ਜੇ ਵੀ ਲਾਲਚ ਨੂੰ ਆਈਆਂ, ਕੋਈ ਇੱਥੇ ਲਾਲਚ ਨਹੀਂ, ਆਪਣੇ ਹੱਕਾਂ ਨੂੰ ਆਈਆਂ, ਆਪਣੀਆਂ ਤੰਗੀਆਂ ਨੂੰ ਆਈਆਂ। ਸਾਨੂੰ ਇੰਨੀ ਕੁ ਤੰਗੀ ਦੇਤੀ, ਅਸੀਂ ਉਹਨਾਂ ਤੰਗੀਆਂ ਨੂੰ ਆਈਆਂ। ਬਿਹਾਰ ਤੋਂ ਸਭ ਕੁਝ ਖੋਹ ਲਿਆ, ਹੋਰਨਾਂ ਕਈਆਂ ਸਟੇਟਾਂ ਤੋਂ ਨਾ ਖੋਹ ਲਿਆ ਇਹਨਾਂ ਨੇ, ਤੇ ਪਰ ਅਸੀਂ ਇਹ ਜ਼ੁਲਮ ਨਹੀਂ ਆਪਣੇ ਨਾ ਹਰਿਆਣੇ ਨਾਲ ਤੇ ਨਾ ਪੰਜਾਬ ਨਾਲ ਹੋਣ ਦੇਣਾ।
ਜਿੱਦਾਂ ਮਾਨ ਸਰਕਾਰ ਤੇ ਸੈਂਟਰ ਸਰਕਾਰ ਵਾਅਦਿਆਂ ਤੋਂ ਮੁੱਕਰਦੀ ਆ ਰਹੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਵਾਅਦਿਆਂ ਤੋਂ ਮੁੱਕਰਦੀ ਆ ਮਾਨ ਸਰਕਾਰ ਜੀ। ਹਾਂਜੀ, ਮਾਨ ਸਰਕਾਰ ਵੀ ਵੇਖੋ ਜੀ, ਇੱਕੇ ਹੀ ਥੈਲੇ ਦੇ ਵੱਟੇ ਚੱਟੇ ਆ, ਠੀਕ ਹੈ ਨਾ? ਜਿਹੜਾ ਮਰਜ਼ੀ ਆ ਜਾਵੇ, ਸਾਡੇ ਵੱਲੋਂ ਅਕਾਲੀ ਆ ਜਾਏ, ਸਾਡੇ ਵੱਲੋਂ ਭਾਜਪਾ ਆ ਜਾਏ, ਸਾਡੇ ਵੱਲੋਂ ਕਾਂਗਰਸ ਆ ਜਾਏ, ਸਾਡੇ ਵੱਲੋਂ ਆਮ ਪਾਰਟੀ, ਇਹ ਇੱਕੇ ਥੈਲੇ ਦੇ ਚੱਟੇ ਵੱਟੇ ਜੇ। ਉਹਨਾਂ ਨੇ ਭਾਸ਼ਾ ਤੇ ਉੱਤੇ ਵਾਲੇ ਦੀ ਬੋਲਣੀ ਆ। ਜੋ ਉਹਨਾਂ ਦੀ ਕਠਪੁਤਲੀ ਹੁੰਦੇ ਆ, ਜਿਵੇਂ ਉਹਨੂੰ ਚਾਹੁੰਦੇ ਉਦਾਂ ਹੀ ਇਹ ਨੱਚੀ ਜਾਂਦੇ ਆ।
ਮੈਂ ਸਤਨਾਮ ਸਿੰਘ ਮਾਣੋ ਚਾਲਕ। ਅੱਜ ਸਾਡਾ ਕਿਸਾਨ ਮਜ਼ਦੂਰ ਜਥੇਬੰਦੀ ਵੱਲੋਂ ਜਿਹੜਾ ਵਾ ਬੀਬੀਆਂ ਦਾ ਬਹੁਤ ਵੱਡਾ ਇਕੱਠ ਜਿਹੜਾ ਵਾ ਸੇਰੋਂ ਪਿੰਡ ਜਿਹੜਾ ਵਾ ਪੈਲਸ ਦੇ ਵਿੱਚ ਕੀਤਾ ਗਿਆ ਵਾ। ਜੋ ਸਾਡੇ ਕੱਢੇ ਹੋਏ ਕਾਰਜਾਂ ਦੇ ਵਿੱਚੋਂ ਅੱਜ ਅਸੀਂ ਤਰਨਤਾਰਨ ਜ਼ਿਲ੍ਹੇ ਦਾ ਉਹਨੂੰ ਸੰਪੰਨ ਕਰਕੇ ਤੇ ਅੱਜ ਇੱਥੇ ਵੱਡਾ ਇਕੱਠ ਜਿਹੜਾ ਵਾ ਉਹ ਕਰਕੇ ਬੈਠੇ ਆ ਜੀ।
ਤੇ ਕੀ ਆਪਣੀਆਂ ਮੰਗਾਂ ਹੈਗੀਆਂ, ਕਿਸ ਤਰ੍ਹਾਂ?
ਮੰਗਾਂ ਸਾਡੀਆਂ ਮੈਂ ਬਾਅਦ ਚ ਦੱਸਦਾ, ਪਹਿਲੋਂ ਸਾਡਾ ਜੋ ਜਥੇਬੰਦੀ ਦਾ ਮਿਸ਼ਨ ਆ ਮੈਂ ਉਹ 'ਤੇ ਗੱਲ ਕਰ ਲਾਂ ਵੀ ਸਾਡੇ ਜਥੇਬੰਦੀ ਦੇ ਕੱਢੇ ਹੋਏ ਕਾਰਜ ਦੇ ਵਿੱਚੋਂ ਜਦੋਂ ਅਸੀਂ ਜਥੇਬੰਦੀ ਦਾ ਸਥਾਪਿਤ ਕੀਤਾ ਸੀ ਤੇ ਅਸੀਂ ਵਿਧਾਨ ਦੇ ਵਿੱਚ ਲਿਖਿਆ ਸੀ ਵੀ ਸਾਡੇ ਚਾਰ ਅਦਾਰੇ ਚੱਲਣਗੇ ਪਿੰਡ ਦੇ ਵਿੱਚ, ਇੱਕ ਕਿਸਾਨਾਂ ਦਾ, ਮਜ਼ਦੂਰਾਂ ਦਾ, ਨੌਜਵਾਨਾਂ ਦਾ, ਬੀਬੀਆਂ ਦਾ। ਉਹਦੇ ਵਿੱਚੋਂ ਜਿਹੜਾ ਵਾ ਦੂਜਾ ਕਾਰਜ ਜਿਹੜਾ ਵਾ ਸਾਡਾ ਉਹ ਬੀਬੀਆਂ ਦਾ ਸੰਗਠਨ ਪਿੰਡ ਚੋਂ ਕਾਇਮ ਕਰਕੇ ਅਸੀਂ ਤੇ ਜ਼ੋਨ ਪੱਧਰੀ ਤੇ ਜ਼ਿਲ੍ਹੇ ਦੇ ਵਿੱਚ ਜਿਹੜਾ ਅਸੀਂ ਉਹ ਅੱਜ ਸੰਪੰਨ ਕਰਤਾ ਵਾ, ਜ਼ਿਲ੍ਹੇ ਦੀ ਟੀਮ ਅਸੀਂ ਸਥਾਪਿਤ ਕਰਤੀ ਬੀਬੀਆਂ ਦੀ। ਕਾਰਜ ਸਾਡੇ ਆ ਵੀ ਜਿਸ ਤਰ੍ਹਾਂ ਭਾਰਤ ਦੀ ਮੋਦੀ ਸਰਕਾਰ ਚਾਹੇ ਭਗਵੰਤ ਮਾਨ ਸਰਕਾਰ ਆ, ਜੋ ਵਾਅਦੇ ਕੀਤੇ ਸੀ ਉਹਨਾਂ ਤੋਂ ਕੋਹਾਂ ਦੂਰ ਚਲੇ ਗਈ ਆ, ਕਿਉਂਕਿ ਸਾਰਾ ਕੁਝ ਕਾਰਪੋਰੇਟ ਪੱਖੀ ਜਿਹੜਾ ਵਾ ਕੀਤਾ ਜਾ ਰਿਹਾ ਵਾ।
ਅੱਜ ਹਾਲਤ ਕੀ ਆ ਕਿਸਾਨ ਦੀ? ਕਿਸਾਨ ਕਰਜ਼ੇ ਥੱਲੇ ਦੱਬਿਆ ਹੋਇਆ ਵਾ। ਕਿਸਾਨ ਦੀ ਫਸਲ ਦਾ ਭਾਅ ਜਿਹੜਾ ਵਾ ਅੱਜ ਜਿਹੜਾ ਵਾ ਪਿਛਲੇ ਸਾਲ ਨਾਲੋਂ ਜਿਹੜਾ ਵਾ ਉਹ 1400-1500 ਰੁਪਈਆ ਕੁਇੰਟਲ ਦਾ ਘੱਟ ਆ। ਦੂਸਰੇ ਬੰਨੇ ਚਿੱਪ ਵਾਲੇ ਮੀਟਰ ਲਾਏ ਜਾ ਰਹੇ, ਤੀਸਰੇ ਬੰਨੇ ਕਿਸਾਨਾਂ ਤੇ ਬੋਝ ਹੋਰ ਪਾਇਆ ਜਾ ਰਿਹਾ ਵੀ ਪਰਾਲੀ ਸਾੜਨ ਦੇ ਨਾਂ ਦੇ ਉੱਤੇ ਪਰਚੇ ਕੀਤੇ ਜਾ ਰਹੇ, ਰੈੱਡ ਐਂਟਰੀਆਂ ਕੀਤੀਆਂ ਜਾ ਰਹੀਆਂ, ਜਿਹੜੇ ਪਾਸਪੋਰਟ ਰੋਕੇ ਜਾ ਰਹੇ, ਲਾਇਸੈਂਸ ਰੋਕੇ ਜਾ ਰਹੇ ਆ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਵਾ ਸਰਕਾਰ ਨੇ ਕੀ ਦਿੱਤਾ ਇਹਦੇ ਤੇ? ਸਰਕਾਰ ਨੇ ਨਾ ਅਜੇ ਪਰਾਲੀ ਸਾਂਭ ਸੰਭਾਲ ਦਾ ਕੋਈ ਯਤਨ ਕੀਤਾ ਵਾ ਨਾ। ਸਾਡੀ ਮੰਗ ਆ ਵੀ 7000 ਰੁਪਈਆ ਪ੍ਰਤੀ ਏਕੜ ਜਿਹੜਾ ਪਰਾਲੀ ਸਾਂਭਣ ਦਾ ਜਿਹੜਾ ਸਾਨੂੰ ਦਿੱਤਾ ਜਾਵੇ ਤੇ ਪਰਾਲੀ ਜਿਹੜੀ ਸਾਂਭੀ ਜਾਵੇ, ਬੇਲਰ ਭੇਜੇ ਜਾਣ, ਉਹ ਕੁਝ ਨਹੀਂ ਦਿੱਤਾ ਗਿਆ ਅਜੇ ਤੱਕ। ਪਰ ਦੂਸਰੇ ਬੰਨੇ ਬੋਝ ਕਿਸਾਨਾਂ ਦੇ ਉੱਤੇ ਪਾਇਆ ਜਾ ਰਿਹਾ। ਉਹ ਸਾਡੀ ਇਹ ਭਗਵੰਤ ਮਾਨ ਦੀ ਸਰਕਾਰ ਨੂੰ, ਮੋਦੀ ਦੀ ਸਰਕਾਰ ਨੂੰ ਆ ਵੀ 4% ਧੂੰਆਂ ਵਾ ਕਿਸਾਨ ਦਾ ਜਿਹੜਾ ਖੇਤੀ ਦੇ ਨਾਲ ਨਿਰਭਰ ਆ, 54% ਧੂੰਆਂ ਜਿਹੜਾ ਵਾ ਉੱਤੇ ਕੋਈ ਕੰਟਰੋਲ ਨਹੀਂ ਹੈਗਾ ਤੇ ਕਿਸਾਨ ਨੂੰ ਦੱਬਿਆ ਜਾ ਰਿਹਾ ਵਾ। ਇਸ ਕਰਕੇ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਸ਼ੰਭੂ ਮੋਰਚਿਆਂ ਤੇ ਬੈਠੇ। ਸਾਡਾ ਦੋ ਮੋਰਚਾ ਜਿਹੜਾ 2 ਚੱਲ ਰਿਹਾ ਵਾ, ਉਹ ਲਗਾਤਾਰ ਸਾਡਾ ਮੋਰਚਾ ਚੜ੍ਹਦੀ ਕਲਾ ਚੱਲ ਰਿਹਾ ਤੇ ਉਹਦੀਆਂ ਪਕਿਆਈਆਂ ਵਾਸਤੇ ਸਾਡੀਆਂ ਆ ਵੀ ਥੱਲੇ ਜਿਹੜਾ ਵਾ ਲਾਮਬੰਦੀ ਵੱਧ ਰਹੀ ਆ, ਲਗਾਤਾਰ ਵੱਧ ਰਹੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੋਦੀ ਤੋਂ ਜਿਹੜੀ ਆ ਕੱਲੀ ਕੱਲੀ ਮੰਗ, ਭਗਵੰਤ ਮਾਨ ਦੀ ਸਰਕਾਰ ਤੋਂ ਕੱਲੀ ਕੱਲੀ ਮੰਗ ਬਣਾਵਾਂਗੇ। ਅੱਜ ਨਾਲ ਅਸੀਂ ਜਿਹੜਾ ਵਾ ਅਸੀਂ ਡੀਸੀ ਦਫ਼ਤਰ ਜਿਹੜਾ ਵਾ ਉੱਥੇ ਜਿਹੜਾ ਸਾਡੀ ਬੇਕਦਰੀ ਕੀਤੀ ਆ ਸਾਡੀ ਪਰਮਲ ਦੀ, ਜਿਹੜਾ ਕਿ ਸੋਨੇ ਵਰਗਾ ਸਾਡਾ ਚੌਲ ਆ, ਉਹਨੂੰ ਅਸੀਂ ਜਿਹੜਾ ਵਾ ਉੱਥੇ ਪ੍ਰਦਰਸ਼ਨ ਕਰਾਂਗੇ। ਉੱਥੇ ਜਿਹੜਾ ਵਾ ਡੀਸੀ ਦਫ਼ਤਰ ਦੇ ਅੰਦਰ ਜਿਹੜਾ ਵਾ ਜਾ ਕੇ ਉੱਥੇ ਅਸੀਂ ਉਹਨੂੰ ਝੋਨੇ ਨੂੰ ਖਿਲਾਰਾਂਗੇ, ਜਿਹੜਾ ਇਹ ਵੀ ਪ੍ਰਦਰਸ਼ਨ ਨਾਲ ਕਰਾਂਗੇ।
ਜੇ ਆਪਣੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਗਲਾ ਸੰਘਰਸ਼ ਆਪਣਾ ਕੀ ਹੋਗਾ?
ਵੇਖੋ ਜੀ, ਸਾਡਾ ਲਗਾਤਾਰ ਮੰਗਾਂ ਪੂਰੀਆਂ ਕਰਾਉਣ ਤੱਕ ਸਾਡਾ ਜਿਹੜਾ ਵਾ ਜੋ ਸਾਡਾ ਫੈਸਲਾ ਵਾ, ਅਸੀਂ ਜਥੇਬੰਦਕ ਤਰੀਕੇ ਦੇ ਨਾਲ ਮੀਟਿੰਗਾਂ ਕਰਕੇ, ਲੰਮੀ ਚਰਚਾ ਕਰਕੇ, ਸਮੇਂ-ਸਮੇਂ ਤੇ ਜੋ ਸਾਡਾ ਸਾਂਝਾ ਫੋਰਮਾਂ ਦਾ ਬਣੂਗਾ ਉੱਪਰ ਉਹ ਉਹਨੂੰ ਲਾਗੂ ਕਰਾਂਗੇ। ਜਿਸ ਤਰ੍ਹਾਂ 3 ਤਰੀਕ ਨੂੰ ਅਸੀਂ 2 ਘੰਟੇ ਜਿਹੜਾ ਰੇਲਾਂ ਦਾ ਚੱਕਾ ਜਾਮ ਕਰਨ ਜਾ ਰਹੇ ਹਾਂ, ਤਰਨਤਾਰਨ ਦੇ ਵਿੱਚ ਵੀ ਜਿਹੜਾ 2 ਥਾਂ ਦੇ ਉੱਤੇ ਅਸੀਂ ਚੱਕਾ ਜਾਮ ਕਰਨ ਜਾ ਰਹੇ ਹਾਂ। ਅਗਲੇ ਬੰਨੇ ਜੋ ਤੋਂ ਫੋਰਮਾਂ ਦਾ ਆਉਂਦਾ ਵਾ, ਜੋ ਸਾਡਾ ਮੀਟਿੰਗਾਂ 'ਚ ਪਾਸ ਹੁੰਦਾ, ਉਹਨੂੰ ਇਨ ਬਿਨ ਲਾਗੂ ਕਰਾਂਗੇ। ਸਰਕਾਰ ਦੇ ਨਾਲ ਲਗਾਤਾਰ ਲੜਾਂਗੇ, ਭਾਵੇਂ ਸਾਨੂੰ 1 ਸਾਲ ਲੜਨਾ ਪਵੇ, 2 ਸਾਲ ਲੜਨਾ ਪਵੇ, 3 ਸਾਲ ਲੜਨਾ ਪਵੇ, ਲਗਾਤਾਰ ਆਖਰੀ ਦਮਾਂ ਤੱਕ ਜਿਹੜਾ ਸਰਕਾਰ ਨਾਲ ਲੜ ਕੇ ਤੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹਨੂੰ ਬੁਲੰਦ ਕਰਕੇ ਤੇ ਲੋਕਾਂ ਦੀਆਂ ਮੰਗਾਂ ਜਿਹੜੀਆਂ ਪਬਲਿਕ ਅਦਾਰੇ ਜਿਹੜੇ ਲੋਕਾਂ ਦੇ ਹਵਾਲੇ ਕਰਾ ਕੇ ਹੀ ਸਾਹ ਲਵਾਂਗੇ।
ਮਾਨ ਸਰਕਾਰ ਤੇ ਸੈਂਟਰ ਸਰਕਾਰ ਜਿੱਦਾਂ ਵਾਅਦਿਆਂ ਤੋਂ ਮੁੱਕਰਦੀ ਆ ਰਹੀ ਹੈ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਸਰਕਾਰਾਂ ਦਾ ਜਿਹੜਾ ਵਾ ਇੱਕ ਇਹਨਾਂ ਨੇ ਬਣਵਾ ਲਿਆ ਵਾ ਵੀ ਜਦੋਂ ਅਸੀਂ ਵੋਟਾਂ ਲੈਣੀਆਂ ਵਾ, ਜਦੋਂ ਅਸੀਂ ਇਹਨਾਂ ਨੂੰ ਲੋੜ ਆ ਸਾਨੂੰ ਲੋਕਾਂ ਦੀ, ਉਦੋਂ ਲੋਕਾਂ ਜਾਈਏ ਝੋਲੀ ਅੱਡ ਦਈਏ ਗਾੜੀ ਤੇ ਨਾਲ ਝੂਠ ਬੋਲੀ ਜਾਈਏ ਦਬਲ ਕੇ। ਹੁਣ ਝੂਠ ਕਿਹੜੀ ਸਰਕਾਰ ਨੇ ਬੋਲਿਆ ਲਗਾਤਾਰ? ਬਾਦਲ ਦੀ ਸਰਕਾਰ ਨੇ ਜਿਹੜਾ ਵਾ ਨਸ਼ਾ ਲਿਆਂਦਾ ਦੇਸ਼ ਦੇ ਵਿੱਚ, ਬੇਅਦਬੀਆਂ ਕਰਾਈਆਂ ਤੇ ਕੈਪਟਨ ਦੀ ਸਰਕਾਰ ਆਈ। ਕੈਪਟਨ ਦੀ ਸਰਕਾਰ ਨੇ ਇੰਨਾ ਵੱਡਾ ਝੂਠ ਬੋਲਿਆ ਵੀ 4 ਹਫ਼ਤਿਆਂ ਹੀ ਨਸ਼ਾ ਖਤਮ ਕਰ ਦਾਂਗੇ, ਬੇਅਦਬੀਆਂ ਵਾਲੇ ਜਿਹੜੇ ਜਿਨ੍ਹਾਂ ਨੇ ਕੀਤੀਆਂ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਧੱਕ ਦਾਂਗੇ, ਕਿਸੇ ਭੈਣ ਧੀ ਨੂੰ ਜਿਹੜਾ ਵਾ ਥਾਣੇ 'ਚ ਨਹੀਂ ਜਾਣਾ ਪਊਗਾ, ਸਮੁੱਚਾ ਕਰਜ਼ਾ ਕਿਸਾਨਾਂ ਦਾ ਖਤਮ ਕਰ ਦਾਂਗੇ। ਇੱਕ ਵੀ ਮੰਗ ਨਹੀਂ ਪੂਰੀ ਕੀਤੀ, ਲੋਕਾਂ ਤੇ ਪੰਡਾਂ ਵੱਜ ਗਈਆਂ। ਇਹ ਭਗਵੰਤ ਮਾਨ ਦੀ ਸਰਕਾਰ ਆਈ ਸੀ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਬੇਰੁਜ਼ਗਾਰੀ ਖਤਮ ਕਰ ਦਾਂਗੇ, ਭ੍ਰਿਸ਼ਟਾਚਾਰ ਖਤਮ ਕਰ ਦਾਂਗੇ, ਸਾਡੇ ਜਿਹੜੇ ਲੀਡਰ ਆ ਉਹਨਾਂ ਦੇ ਮਗਰ ਕਾਫਲੇ ਨਹੀਂ ਹੋਣਗੇ। ਅੱਜ ਵੇਖ ਲਓ, ਅੱਜ ਇਹਨਾਂ ਦੇ ਲੀਡਰਾਂ ਮਗਰ ਕਾਫਲੇ ਇੱਕੋ ਇੱਕ ਕੰਮ ਹੋਇਆ ਵੀ ਇਹਨਾਂ ਨੇ ਜਿਹੜਾ ਵਾ ਆਪਣੀ ਆਪਣੀ ਜ਼ਿੰਦਗੀ ਸਵਾਰਨ ਵਾਸਤੇ ਸਾਰਾ ਕੁਝ ਕੀਤਾ ਵਾ, ਕਿਉਂਕਿ ਆਪਣੇ ਆਪਣੇ ਆਪ ਨੂੰ ਜਿਹੜਾ ਵਾ ਵੱਧ ਤਰਜੀਹ ਦਿੱਤੀ ਆ, ਵੀ ਜਿਹੜੀਆਂ ਮੰਗਣੀਆਂ ਵਿਆਹੀਆਂ ਜਿਹੜੀਆਂ ਉਹਨਾਂ ਤੇ ਜ਼ੋਰ ਜਿਹੜਾ ਵੱਧ ਦਿੱਤਾ ਵਾ, ਲੋਕਾਂ ਲਈ ਮਾਸਾ ਧਿਆਨ ਨਹੀਂ ਦਿੱਤਾ। ਦਿਨ ਦੇ ਵੀ ਡਾਕੇ ਵੱਜ ਰਹੇ ਆ, ਦਿਨ ਦੇ ਵੀ ਕਤਲ ਹੋ ਰਹੇ ਆ, ਭ੍ਰਿਸ਼ਟਾਚਾਰ ਜ਼ੋਰਾਂ ਤੇ, ਕਿਸੇ ਦੀ ਸੁਣਵਾਈ ਨਹੀਂ। ਕੋਈ ਮੁਲਾਜ਼ਮ ਜਿਹੜਾ ਕੰਮ ਕਰਕੇ ਦਫ਼ਤਰਾਂ ਦੇ ਵਿੱਚ ਖੁਸ਼ ਨਹੀਂਗਾ। ਜਿੰਨੇ ਵੀ ਅਫਸਰ ਆ, ਇਹ ਛੋਟੇ ਤੋਂ ਲੈ ਕੇ ਵੱਡੇ ਤੱਕ, ਕੱਖ ਨਹੀਂ ਕਰ ਰਿਹਾ, ਸਿਰਫ ਰਿਸ਼ਵਤਾਂ ਇਕੱਠੀਆਂ ਕਰਨ ਵਾਸਤੇ। ਤੇ ਇਹਨਾਂ ਦੇ ਐਮਐਲਏ ਜਿਹੜੇ ਆ, ਜਿਹੜੇ ਲਗਾਤਾਰ ਆਪਣੀਆਂ ਜਾਇਦਾਦਾਂ ਬਣਾ ਰਹੇ ਆ ਤੇ ਲੋਕਾਂ ਤੋਂ ਵੱਡੀ ਜਿਹੜੀ ਆ ਲੁੱਟ ਕਰ ਰਿਹਾ, ਇਹ ਕਰ ਰਿਹਾ। ਹੋਰ ਕੋਈ ਮੰਗ ਜਿਹੜੀ ਆ ਇਹਨਾਂ ਨਹੀਂ ਦਿੱਤੀ, ਕੋਈ ਇਹਨਾਂ ਲੋਕਾਂ ਦੀ ਆਸ ਪੂਰੀ ਨਹੀਂ ਕੀਤੀ ਤੇ ਲੋਕ ਲੜ ਕੇ ਇਹਨਾਂ ਤੋਂ ਆਸਾਂ ਪੂਰੀਆਂ ਕਰਾਉਣਗੇ।